ਕੋਈ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰਹਿਣ ਦੇ।
ਬਾਈ ਸੁੱਖਾ ਪਹੁੰਚ ਚੁੱਕੇ ਜੀ ਪਿੰਡ ਗੱਗੜਭਾਣਾ, ਜ਼ਿਲ੍ਹਾ ਹੈਗੇ ਜੀ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਦੇਖੋ ਅੱਜ ਬਾਈਆਂ ਦੇ ਨਾਲ ਗਾਵਾਂ ਤੇ ਮ- ਮੱਝਾਂ ਸੇਲ ਹੈ, ਘੱਟੋ ਘੱਟ ਸੱਤ ਅੱਠ ਦੇ ਲਗਭਗ ਪਸ਼ੂ ਸੇਲ ਆ।
ਅੱਛੀ ਮਗਰ।
ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ।
ਚਲੋ।
ਠੰਡ ਬੜੀ ਹੋ ਗਈ ਹੈ ਨਾ।
ਠੰਡ ਦਾ ਫਿਰ ਬਾਈ।
ਉਹ ਤਾਂ ਇਹ ਵੀ ਪ੍ਰਮਾਤਮਾ ਦੀ ਕਿਰਪਾ ਆਈ ਜਿਹੜੀ ਕੱਲ ਵੀ ਦਿਨ ਲੱਗ ਗਿਆ ਤੇ ਹੁਣ ਵੀ ਚਲੋ ਫਟਕਾ ਲੱਗ ਗਿਆ।
ਹਾਂਜੀ। ਚਲੋ ਇਹ ਵੀ ਦਿਨ ਹੁਣ ਆਉਣਾ ਹੀ ਹੈ ਜੀ।
ਤੇ ਘੰਟਾ ਖੰਡ ਬਾਹਰ ਕੱਢ। ਹਾਂਜੀ।
ਠੰਡ ਵੀ ਜ਼ਰੂਰੀ ਆ ਨਾ।
ਆਹ ਨਹੀਂ, ਠੰਡ ਵੀ ਜ਼ਰੂਰੀ ਆ।
ਹਾਂ।
ਆਹ ਮੀਂਹ ਡੀਕਦੇ, ਮੀਂਹ ਤੇ ਚਲੋ ਪਿਆ ਨਹੀਂ।
ਮਹਾਰਾਜ ਨੇ ਹਰੇਕ ਦਾ ਹੀ ਸੋਚਣਾ ਹੁੰਦਾ ਕਿ ਹਾਂਜੀ, ਬਿਲਕੁਲ, ਬਿਲਕੁਲ, ਬਿਲਕੁਲ।
ਹਾਂ, ਨਹੀਂ ਨਹੀਂ ਨਹੀਂ, ਉਹਦੇ ਸਾਹਿਬ ਹੱਥ ਵਡਿਆਈਆਂ, ਪ੍ਰਮਾਤਮਾ ਦੇ ਹੱਥ ਵਾਸਾ ਜੀ। ਜੋ ਮਾਲਕ ਨੂੰ ਚੰਗਾ ਲੱਗਦਾ ਹੋਣਾ ਉਹੀ ਆ।
ਹਾਂਜੀ ਹਾਂ।
ਚਲੋ ਆਪਾਂ ਨੂੰ ਪ੍ਰਮਾਤਮਾ ਨੇ ਡਿਊਟੀਆਂ ਲਾਈਆਂ, ਹੀਲਾ ਵਸੀਲਾ ਕਰੀਏ, ਜ਼ਰੂਰੀ ਆ ਕਰਨਾ ਵੀ ਹਨਾ।
ਬਸ ਜੀ ਬਸ, ਜ਼ਰੂਰੀ ਜ਼ਰੂਰੀ ਹੈ ਜੀ ਬਾਈ।
ਆਹ, ਹੋਰ?
ਹਾਂ ਠੀਕ ਹੈ ਜੀ, ਹਾਂਜੀ ਚਲੋ।
ਹੋਰ Sandeep dairy farm ਵੇਖਣ ਵਾਲੇ ਫਤਿਹ ਦੀ ਸਾਂਝਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਤੇ ਬਾਈ ਕਿੰਨੀਆਂ ਫਿਰ ਅੱਜ?
ਆ ਸੰਦੀਪ ਜੀ ਛੇ ਆ।
ਚਲੋ।
ਚਾਰ ਮੱਝਾਂ ਤੇ ਦੋ ਵੈੜੀਆਂ।
ਹਾਂਜੀ।
ਤਿੰਨ ਮਈਆਂ ਨੀਲੀਆਂ ਵਾ, ਬਹੁਤ ਜ਼ਿਆਦੀਆਂ ਚੰਗੀਆਂ ਨੇ।
ਅੱਜ ਫਿਰ ਗਾਂ- ਠੀਕ ਆ।
ਇੱਕ ਝੋਟੀ ਤੋਕੜ ਗੱਬਣਾ ਟੌਪ ਦੀ।
ਬਸ ਠੀਕ ਆ।
ਜਿਆਦੀ ਚੰਗੀ ਆ, ਇਹ ਛਿੱਗੀ ਆ, ਮਤਲਬ ਜਵਾਨ ਹੀ।
ਠੀਕ ਆ।
ਤੇ ਪਹਿਲਾ ਸੂਆ।
ਚਲੋ ਆਜੋ ਫਿਰ ਗਾਂ ਸ਼ੁਰੂ ਕਰਦੇ ਆ, ਆਜੋ।
ਹਾਂਜੀ।
ਲਓ ਜੀ, ਲਓ ਲਓ ਬਾਜੀ, ਕਿੰਨੇ ਤੋਂ ਤਿਆਰ ਆ?
ਦੇਖੋ ਸੰਦੀਪ ਜੀ, ਦੁੱਧ ਪੰਦਰਾਂ ਸੋਲਾਂ ਕਿਲੋ, ਪਰ ਆਪਾਂ ਤੇਰਾਂ ਹੀ ਦੱਸ ਕੇ ਦੇਣੀ।
ਤੇਰਾਂ ਹੀ ਦੱਸ ਕੇ ਦੇਣੇ।
ਹਾਂ।
ਬਿਲਕੁਲ। ਲੰਮੀ ਤੋਰ ਲੈਂਦੇ।
ਮਤਲਬ ਬੋਲਾ ਵਾ।
ਹਾਂਜੀ ਹਾਂ।
ਬੋਲਾ ਹੀ ਇੱਥੇ।
ਬੋਲ ਬੋਲਾ ਹੀ ਆ ਨਾ ਜੀ।
ਬੋਲਾ ਚੌਦਾਂ ਪੰਦਰਾਂ ਕਿਲੋ, ਪਰ ਆਪਾਂ ਤੇਰਾਂ ਦੱਸ ਕੇ ਦੇਣੀ, ਠੀਕ ਆ ਜੀ।
ਬੱਚਾ ਮਗਰ ਬੱਚਾ?
ਨਹੀਂ, ਵੱਛੀ ਆ ਜੀ।
ਅੱਛਾ, ਵੱਛੀ ਆ ਗਈ।
ਤੇ ਜਿਆਦੀ ਸੰਦੀਪ ਜੀ ਚੰਗੀ, ਨਿਆਣਾ ਨੂਣਾ ਕੋਈ ਪਾਉਣ ਦੀ ਨਹੀਂ ਹੁਣ, ਬਹੁਤੀ ਜਿਆਦੀ ਠੰਡੀ ਧੀਰੀ।
ਵੈੜ ਵੀ ਚੰਗੀ ਆ ਨਾ।
ਹਾਂਜੀ ਹਾਂਜੀ।
ਹੁਣ ਜਰਸੀ ਲਾ ਲਓ, ਸ਼ਾਹੀ ਵਾਲਾ ਹਾਂਜੀ।
ਬੇਸ਼ੱਕ ਕੋਈ ਨਿਆਣਾ ਪਾ ਲੇ, ਬੇਸ਼ੱਕ ਉਦਾਂ ਚੋਲੇ, ਜਿੱਦਾਂ ਵੀ ਕਿਸੇ ਦਾ ਮਨ ਕਰਦਾ।
ਹਾਂਜੀ, ਹਾਂ। ਉਹਨਾਂ ਅੱਗਾ ਪਿੱਛੇ ਮਾੜਾ ਨਾ ਚੰਗੀ
ਵਿਖਾ ਦਿਓ ਵੀਰ ਜੀ ਇੱਕ ਅੱਗਿਓਂ ਪਾਸੋਂ ਤੇ ਜਿਆਦੀ ਸਾਫ ਸੂ ਵੇਖੋ।
ਹਾਂ। ਹਾਂਜੀ।
ਤੇ ਵੱਛੀ ਬਹੁਤ ਜਿਆਦੀ ਚੰਗੀ ਸੰਦੀਪ ਜੀ।
ਬੋਲੋ ਜੀ।
ਮਗਰੀ ਵੱਛੀ, ਮੁੱਲ ਬੜਾ ਜਾਇਜ਼ ਆ।
ਜੈ ਜੀ।
ਵੱਛੀ ਤੇ ਸੱਤਰ ਪਝੱਤਰ ਦੀ ਆ, ਪਰ ਆਪਾਂ ਵੇਚਣੀ ਉਦਣ ਵਾਲੇ ਮੁੱਲ 'ਚ ਹੀ ਪਾ ਦਈਏ ਵੀ ਦੇ ਦਈਏ, ਠੀਕ ਆ ਜੀ।
ਹਾਂਜੀ। ਵੇਚਣੀ ਆ। ਬਸ ਠੀਕ, ਠੀਕ ਆ।
ਉਹ ਵੀ ਵੀਰ ਨੇ ਲੈ ਲਈ ਸੀ ਪਹਿਲੇ ਨੇ ਇੱਕੋ ਹੀ ਫੋਨ ਲਾ ਕੇ।
ਹਾਂਜੀ।
ਅੱਜ ਇਹਦਾ ਵੀ ਜਰਸੀ ਦਾ ਉਹੀ ਭਾਅ ਆ।
ਠੀਕ ਆ।
ਸਿਰਫ ਪੈਂਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ ਦੀ।
ਠੀਕ ਆ ਜੀ।
ਚੱਲਣ ਦੋ।
ਠੀਕ ਆ ਭਾਜੀ, ਪੰਜ ਸੌ ਛੋੜ ਵਿੱਚੋਂ।
ਬਸ ਠੀਕ ਆ, ਪੈਂਹਠ ਬਸ ਜਾਣ ਦੋ।
ਠੀਕ ਆ ਜੀ। ਹਾਂਜੀ।
ਠੀਕ ਆ।
ਆਹ ਸੰਦੀਪ ਜੀ ਸਵੇਰੇ ਸੂਈ ਆ, ਜੇਰ ਆਪਣੇ ਕੋਲ ਪਈ ਆਈ ਦੀ ਵੀਡੀਓ ਬਣੀ ਆ।
ਅੱਛਾ।
ਵੱਛੀ ਜਿਆਦੀ ਮੋਟੀ ਇਹਨੇ ਵੀ ਦੇਤੀ ਆ।
ਇਹ ਵੀ ਵੱਛੀ ਆ ਗਈ ਮਗਰ।
ਇਹਦੇ ਮਗਰੀ ਵੱਛੀ, ਵੱਛੀ ਜਿਆਦੀ ਮੋਟੀ ਵਿਖਾਇਓ ਵੀਰ ਜੀ, ਵੇਖੋ।
ਲਓ ਜੀ, ਵੱਛੀ ਮਗਰ ਆ ਗਈ ਆ। ਕਰੋ ਹਾਂ।
ਬੱਚਾ ਜ਼ਿਆਦਾ ਤਗੜਾ ਦੇਤਾ ਥੋੜੀ ਜਿਹੀ, ਚਲੋ ਲੇਸਾ, ਪਰ ਸੂ ਲੱਗੀ ਥੋੜੀ ਜਿਹੀ।
ਵੱਛੀ ਬਹੁਤ ਤਗੜੀ ਆ ਗਈ ਆ।
ਹਾਂਜੀ। ਹਾਂਜੀ।
ਕਿੰਨਾ ਦੁੱਧ ਕਰੂ ਬਾਈ ਫਿਰ ਇਹ?
ਦੋ ਸੰਦੀਪ ਜੀ, ਉਹ ਤਾਂ ਕਹਿੰਦਾ ਬਾਈ ਤੇਈ ਕਿਲੋ ਚੋਇਆ।
ਅੱਛਾ ਜੀ।
ਤੇ ਬਾਕੀ ਮਾਲਕ ਦੇ ਹੱਥ ਵਾਸਾ ਜੀ, ਤੂੰ ਸਿਆਣੇ ਜੋ ਕਿ ਨਹੀਂ।
ਹਾਂ ਹਾਂ।
ਤਾਜ਼ਾ ਸੂਆ ਕ- ਮਤਲਬ ਆਪਣੇ ਕੋਲ ਸਵੇਰੇ ਸੂਈ ਆ, ਜੇਰ ਸੁੱਟੀ ਆ।
ਬਿਲਕੁਲ ਜੀ।
ਅੱਜ ਹੀ ਸਵੇਰੇ ਸਵਾਈ ਮਤਲਬ।
ਚੋ ਆਪਸ ਮਾ ਵਧੀਆ।
ਆਪ ਸਵਾਂ ਦੀ ਜੇਰ ਦੀ ਗਾਰੰਟੀ ਹੋਊਗੀ। ਤੇ ਬਾਕੀ ਦੁੱਧ ਤੇ ਤੂੰ ਸਿਆਣੇ ਤੋਂ ਸੇਵਾ ਦੇ ਹੱਥ ਵਾਸਾ ਕਿ ਨਹੀਂ।
ਠੀਕ ਆ। ਚਲੋ।
ਜੇ ਚੰਗੀ ਸੇਵਾ ਕਰ, ਸੇਵਾ ਤਾਂ ਕੀਤੀ ਨਹੀਂ, ਦੁੱਧ ਹੀ ਚੋਈ ਗਏ, ਤੁਹਾਨੂੰ ਪਤਾ ਇਹ ਐਚ ਐਫ ਜਿਹੜੀਆਂ ਦੁੱਧ ਦੇਈ ਜਾਂਦੀਆਂ।
ਬਿਲ- ਬਿਲਕੁਲ, ਬਿਲਕੁਲ ਜੀ।
ਤੇ ਬਾਕੀ ਠੰਡੀ ਧੀਰੀ ਆ।
ਹਾਂਜੀ।
ਉਹ ਨਹੀਂ ਵੀ ਉਹੋ ਜੀ ਕੋਈ ਗੱਲ, ਚੋਣ ਚਾਣ ਵੀ ਐਡੀ ਚੰਗੀ ਨਿਕਲੀ ਵੀ ਕੋਈ ਗੱਲ ਕਰਨ ਵਾਲੀ ਨਹੀਂ।
ਹਾਂ। ਹਾਂਜੀ ਫਿਰ।
ਵਿਖਾ ਦਿਓ ਭਾਜੀ ਇਧਰੋਂ ਅੱਗੇ ਵੀ ਦਿਖਾ ਦਿਓ ਭਾਵੇਂ।
ਨੇੜੇ ਵਿਖਾ ਦੇ।
ਥੋੜੀ ਜਿਹੀ ਸੂ ਲੱਗੀ ਆ, ਲੱਕਾ ਮਾਰਿਆ।
ਹਾਂ।
ਬਾਕੀ ਹੋ ਜੂਗੀ, ਕੋਈ ਗੱਲ ਨਹੀਂ ਆ।
ਹੁਣ ਫਿਰ ਤਾਜ਼ੀ ਸੂਈ ਫਿਰ ਮਾਰਨੀ ਹੈ ਬਾਈ।
ਹਾਂਜੀ, ਤਾਜ਼ੀ ਸੂਈ ਆ, ਚਾਰੂ ਚੂਰੂ ਬਹੁਤ ਜ਼ਿਆਦੀ ਆ।
ਤੇ ਮੁੱਲ ਬੜਾ ਜਾਇਜ਼ ਆ ਸੰਦੀਪ ਜੀ।
ਹਾਂਜੀ।
ਬੱਚਾ ਜ਼ਿਆਦਾ ਤਗੜਾ ਦੇ ਤਾਂ ਵੇਖੋ ਬੱਚਾ ਕਿੱਡਾ ਤਗੜਾ।
ਬੱਚੀ ਪਿੱਛੇ ਬਹੁਤ ਸੋਹਣੀ
ਬੱਚੀ ਜਿਆਦੀ ਟੌਪ ਦੀ ਵੇਖੋ ਹੈ।
ਹੂੰ।
ਹਾਂ, ਤੇ ਮੁੱਲ ਬੜਾ ਜਾਇਜ਼ ਆ ਇਹਦਾ ਵੀ ਦੇਣ ਵਾਲੇ ਸੰਦੀਪ ਜੀ, ਸਿਰਫ ਪਚਵੰਜਾ ਹਜ਼ਾਰ।
ਚਲੋ ਠੀਕ।
ਇੱਕ ਹਜ਼ਾਰ ਛੂਟ।
ਚੁਰੰਜਾ।
ਠੀਕ ਆ ਜੀ।
ਜਾਣ ਦਿਓ।
ਚੁਰੰਜਾ ਜੀ। ਵੱਛੀ ਚਾਰੀ ਝੱਡੀ ਦੁੱਧ ਵਾਲੀ ਆ, ਨਿਕਲੂਗੀ।
ਠੀਕ।
ਦੁੱਧ ਵੀ ਤੇਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂਗੀ।
ਬਿਲਕੁਲ ਜੀ। ਇਹ ਤੋਕੜ ਗੱਭਣ ਆ ਗਈ ਆ?
ਇਹ ਤੋਕੜ ਗੱਭਣੀ, ਚੈੱਕ ਪਾਸ, ਗਰੰਟੀ ਵਾਲਾ ਕੰਮ, ਚੈੱਕ ਆਪਾਂ ਕਰਵਾ ਕੇ।
ਕਿੰਨੇ ਟਾਈਮ ਦੀ ਜੀ ਇਹ?
ਇਹ ਸੰਦੀਪ ਜੀ ਪੰਜਵਾਂ ਮਹੀਨਾ ਲੱਗਾ।
ਅੱਛਾ, ਪੰਜਵਾਂ ਮਹੀਨਾ ਲੱਗਾ।
ਚੌਵਾਂ ਦੀ ਗੱਭਣੀ, ਦੁੱਧ ਇਹਦੇ ਕੋਲ ਸੱਤ ਕਿਲੋ।
ਸੱਤ ਕਿਲੋ ਦੁੱਧ ਆ।
ਠੰਡੀ ਇਹ ਨਹੀਂ ਵੀ ਕੋਈ ਗੱਲਾਂ ਕਰਨ ਵਾਲੀਆਂ ਨਹੀਂ।
ਠੀਕ ਆ।
ਬਹੁਤ ਜ਼ਿਆਦੀ ਚੰਗੀ ਝੋਟੀ।
ਆ ਜਾਓ। ਐ ਵਧੀਆ ਮਿਲਦੀ ਹੈ ਜੀ ਟੀਕਾ ਟੂਕਾ?
ਮਾਨਾ ਕੋਈ ਗੱਲ ਕਰਨੀ ਸੰਦੀਪ ਜੀ, ਜਿਆਦੀ ਠੰਡੀ ਧੀਰੀ ਆ। ਬਾਕੀ ਵੇਖੋ ਤੁਸੀਂ ਸਿਆਣੇ ਜੋ, ਦੂਜੇ ਘਰ ਜਾ ਕੇ ਲੈ ਵੀ ਸਕਦੇ ਹਨਾ?
ਟੀਕਾ ਟੂਕਾ ਲੈ ਹਾਂ, ਲੈ ਲੈ ਸਕਦੇ, ਲੈ- ਲੈ ਸਕਦੇ, ਹਾਂ ਹਾਂ ਬਿਲਕੁਲ।
ਆਪਣੇ ਕੋਲ ਇਸ ਟਾਈਮ ਬਿਲਕੁਲ ਓਕੇ ਆ, ਠੰਡੀ ਆ। ਹਾਂ, ਤੇ ਝੋਟੀ ਸੰਦੀਪ ਜੀ ਉਦਾਂ ਤੁਸੀਂ ਸਿਆਣੇ ਜੋ, ਅਗਲੇ ਸੂਏ ਨੂੰ ਦੋ ਲੱਖ ਦੀ ਆ।
ਬੋਲੋ।
ਹੈਂ?
ਹਾਂਜੀ।
ਤੇ ਆਪਾਂ ਵੇਚਣੀ ਆ ਜਾਇਜ਼ ਹੀ।
ਹਾਂਜੀ।
ਤੇ ਮੈਂ ਝੋਟੀ ਦੋ ਲੱਖ ਦੀ ਆ ਤੇ ਅਸੀਂ ਦੇ ਦੇਣੀ ਆ ਸਿਰਫ ਨੱਬੇ ਹਜ਼ਾਰ ਦੀ।
ਹਾਂਜੀ।
ਤੇ ਤਿੰਨ ਹਜ਼ਾਰ ਛੋਟ।
ਚਲੋ।
ਠੀਕ ਆ ਜੀ।
ਜਾਣ ਦਿਓ।
ਵੇਚਣ ਵਾਲੀ।
ਪਚਾਸੀ ਹਜ਼ਾਰ, ਚਲੋ ਲਓ ਜੀ।
ਅੱਗੇ ਇੱਕ ਮਿੰਟ, ਇੱਕ ਵਿਖਾ ਦੀ
ਪੂਰੇ ਪਚਾਸੀ ਹਜ਼ਾਰ ਦੀ ਬਹੁਤ ਵੱਡੀ ਝੋਟੀ ਆ ਇਹ, ਪੂਰਾ ਕੱਦ ਕਾਠ ਵਾਲੀ ਆ। ਚਲੋ।
ਇੱਕ ਹੱਡੀ ਵੇਖੋ, ਥਣ ਥੁਣ ਲੱਗਾ, ਝੋਟੀ ਜਿਆਦੀ ਚੰਗੀ ਭਾਜੀ ਵੇਖੋ ਹੈ।
ਠੀਕ ਆ। ਹਾਂ, ਨਹੀਂ ਠੀਕ।
ਇਹ ਲੈ ਜੂ, ਯਾਦ ਕਰੂਗਾ ਚਲੋ।
ਬਸ।
ਹਾਂਜੀ, ਤੇ ਬਾਕੀ ਚੈੱਕ ਪਾਸ ਗਰੰਟੀ ਵਾਲੀ ਆ।
ਠੀਕ। ਤੇ ਆਹ ਗੱਭਣ ਹੈ ਜੀ?
ਇਹ ਸੂਈ ਆ ਜੀ।
ਅੱਛਾ, ਇਹ ਵੀ ਸੂਈ ਆ।
ਇਹ ਵੀ ਸੂਈ ਆ।
ਲਓ ਜੀ।
ਨੀਲੀ, ਇਹ ਵੀ ਸੂਈ, ਬਹੁਤ ਜ਼ਿਆਦੀ ਚੰਗੀ। ਆ ਜੋ ਬੱਚਾ ਭਾਜੀ।
ਕੱਟਾ।
ਕੱਟਾ ਇਹਦੇ ਮਗਰ।
ਅੱਛਾ, ਉਹ ਉਹ ਲਓ, ਕੋਈ ਗੱਲ ਠੀਕ ਆ, ਉਹ ਕੱਟਾ ਵਾ।
ਉੱਧਰ ਆ, ਚਲੋ ਕੋਈ ਨੀ, ਉਹ ਕੱਟਾ ਜੀ।
ਠੀਕ ਆ।
ਕੋਈ ਨਹੀਂ, ਜਿਆਦੇ ਬੱਚੇ ਆ, ਭੁਲੇਖੇ ਭਲੂਖੇ ਲੱਗ ਜਾਂਦੇ ਤੁਹਾਨੂੰ ਪਤਾ ਹੀ ਆ।
ਆਹ ਫਿਰ ਪੈ ਜਾਂਦਾ, ਭੁਲੇਖਾ ਪੈ ਜਾਂਦਾ।
ਤੇ ਥਣ ਥੁਣ ਸੰਦੀਪ ਜੀ ਵੇਖੋ ਇਹਦਾ ਹਾਂਜੀ।
ਕਿੰਨੇ ਟਾਈਮ ਹੋਇਆ ਸੂਈ ਨੂੰ ਇਹਨੂੰ? ਕਿੰਨੇ ਸੂਈ ਆ?
ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਹੋਇਆ।
ਅੱਛਾ।
ਹਾਂਜੀ, ਤੇ ਚੋਣ ਚਾਣ ਸੰਦੀਪ ਜੀ ਇਹ ਵੀ ਬਹੁਤ ਹੀ ਜ਼ਿਆਦੀ ਚੰਗੀ, ਸਾਫ਼ ਬੜੀ ਆ।
ਇਹ ਦੁੱਧ ਫਿਰ ਕਿੰਨਾ ਕਰੂ ਬਾਜੀ?
ਦਸ ਤੋਂ ਬਾਹਰ ਹੀ ਰਹੂ ਸੰਦੀਪ ਜੀ।
ਦਸ ਤੋਂ ਬਾਹਰ ਹੀ।
ਹਾਂ, ਅੱਠ ਸਾਢੇ ਅੱਠ ਕਿਲੋ ਹੋਣੀ ਇਸ ਟਾਈਮ ਹੈਗਾ।
ਬੋਲੋ।
ਹਾਂਜੀ, ਤੇ ਮੁੱਲ ਬੜਾ ਜਾਇਜ਼ ਸੰਦੀਪ ਜੀ ਇਹਦਾ ਵੀ, ਸਿਰਫ ਅੱਸੀ ਹਜ਼ਾਰ।
ਅੱਸੀ ਹਜ਼ਾਰ।
ਹਾਂਜੀ।
ਚਲੋ।
ਤੇ ਦੋ ਹਜ਼ਾਰ ਵਿੱਚੋਂ ਛੋਟ।
ਅਠੱਤਰ ਹਜ਼ਾਰ ਦੀ।
ਠੀਕ ਹੈ ਜੀ।
ਬਸ ਠੀਕ ਆ।
ਆ ਵਿਖਾ ਦਿਓ ਬੱਚਾ, ਨਾੜੂਆ ਨਾਲ ਬਾਈ।
ਬਿਲਕੁਲ ਬਿਲਕੁਲ।
ਆ ਵਿਖਾ ਦਿਓ ਕੱਚਾ ਬੱਚਾ ਜੀ।
ਠੀਕ ਆ।
ਚੱਲ।
ਤੇ ਆਹ ਬਾਈ ਜੀ ਫਿਰ?
ਇਹਨੂੰ ਸੰਦੀਪ ਜੀ ਸੂਈ ਨੂੰ ਅੱਜ ਅੱਠ ਦਿਨ ਹੋ ਗਏ ਆ।
ਅੱਛਾ।
ਹਾਂਜੀ।
ਦੁੱਧ ਬਾਜੀ ਕਿੰਨਾ ਥੱਲੇ?
ਦੁੱਧ ਕੋਈ ਦਸ ਤੋਂ ਬਾਹਰ ਉਸ ਸੰਦੀਪ ਜੀ।
ਇਹ ਵੀ ਤੋਰੂੰਗਾ।
ਦਿਖਾ ਦੇ, ਤੋਰ ਦੇ।
ਲਓ ਜੀ, ਕੱਟਾ ਮਗਰ ਇਹਦੇ ਵੀ?
ਹਾਂਜੀ, ਇਹਦੇ ਮਗਰ ਕੱਟਾ।
ਇਹਦੇ ਮਗਰ ਕੱਟਾ, ਇਹ ਵੀ ਦਿਖਾਓ।
ਨੀਲੀ ਦਾ ਕੱਟਾ ਇਹਦੇ ਮਗਰ ਹੀ।
ਦਸ ਤੋਂ ਬਾਹਰ ਹੀ ਆ ਦੁੱਧ, ਹਨਾ?
ਹਾਂਜੀ, ਦਸ ਤੋਂ ਬਾਹਰ ਹੀ ਆ ਇਸ ਟਾਈਮ।
ਹਾਂ ਹਾਂ।
ਚਵਾਈ ਚੂਈ ਦੀ ਸੰਦੀਪ ਜੀ ਇਹ ਵੀ ਬੜੀ ਵਧੀਆ ਓਕੇ ਆ, ਪੋਲੀ ਪਾਲੀ ਬਹੁਤ ਜ਼ਿਆਦੀ ਆ।
ਆ। ਹਾਂਜੀ ਹਾਂਜੀ।
ਤੇ ਹੈ ਸਾਫ ਬਹੁਤ ਜ਼ਿਆਦੀ ਸੰਦੀਪ ਜੀ। ਵੇਖੋ ਥਣ ਚੜਾ ਕੇ ਤਾਂ ਹੈ।
ਬਸ ਬਸ, ਆ ਜਾਓ ਜੀ। ਬਿਲਕੁਲ।
ਪਲ ਪੁਲ ਬਹੁਤ ਜ਼ਿਆਦਾ ਸਾਂਭੀ ਆ ਕਿਸੇ ਨੇ ਵੀਰ ਭਰਾ ਨੇ।
ਨਹੀਂ, ਚੰਗੀ ਹੈ, ਚੰਗੀ ਝੋਟੀ ਜੀ।
ਤੇ ਤੀਜਾ ਸੂਆ ਸੰਦੀਪ ਜੀ।
ਤੀਜਾ ਸੂਆ।
ਹਾਂ।
ਇਹਦਾ ਮੁੱਲ ਜੀ ਫਿਰ?
ਮੁੱਲ ਬੜਾ ਇਹਦਾ ਵੀ ਜਾਇਜ਼ ਸੰਦੀਪ ਜੀ, ਇਹਦਾ ਮੁੱਲ ਵਾ ਇੱਕ ਪੰਜ, ਦੋ ਹਜ਼ਾਰ ਛੋਟ।
ਹੂੰ। ਚਲੋ।
ਠੀਕ ਹੈ ਜੀ।
ਠੀਕ ਆ।
ਇੱਕ ਤਿੰਨ ਦੀ ਦੇ ਦਾਂਗੇ।
ਇੱਕ ਲੱਖ ਤਿੰਨ ਹਜ਼ਾਰ ਦੀ।
ਵਿਖਾ ਦਿਓ ਭਾਜੀ ਇੱਕ ਨਾ ਚੰਗੀ ਤਰ੍ਹਾਂ।
ਬਿਲਕੁਲ।
ਪਲ ਪੁਲ ਬੜਾ ਵਧੀਆ।
ਨਹੀਂ ਠੀਕ ਆ।
ਸਾਫ ਆ ਵੇਖੋ। ਹਾਂਜੀ।
ਬਿਲਕੁਲ ਜੀ।
ਹਾਂ, ਬਾਕੀ ਚਲੋ ਕੋਈ ਨਹੀਂ, ਮਾਨ ਤਾਨ ਕਰਾਂਗੇ ਵੀਰ ਭਰਾ ਜਿਹੜਾ। ਠੀਕ ਨੀ?
ਠੀਕ ਹੈ, ਬਿਲਕੁਲ।
ਸਾਫ ਬੜੀ ਆਹ ਖੋਲ ਦੇ ਝੋਟੀ ਵਾਲੀ।
ਇਹ ਵੀ ਤਾਜੀ ਸੂਈ ਜੀ?
ਇਹਨੂੰ ਸੂਈ ਨੂੰ ਹਫਤਾ ਕੁ ਹੋ ਗਿਆ ਸੰਦੀਪ ਜੀ।
ਅੱਛਾ।
ਝੋਟੀ ਜਿਆਦੀ ਚੰਗੀ ਹੈ ਵੀ।
ਥਣ ਹੀ ਬੜਾ ਜ਼ਬਰਦਸਤ ਲੱਗਾ।
ਹਾਂਜੀ ਹਾਂਜੀ, ਬਾਕੀ ਚੋਣ ਚਾਣ ਜਿੱਦਾਂ ਦਾ ਥਣ ਵਾ ਉਦਾਂ ਦੀ ਮਤਲਬ ਚੋਣ ਆ।
ਕਿੰਨਾ ਦੁੱਧ ਹੈ ਜੀ?
ਇੱਕੋ ਦਸ ਤੋਂ ਬਾਹਰ ਹੀ ਆ, ਬਾਰਾਂ ਹੀ ਆ।
ਤੋਂ ਬਾਹਰ ਹੀ ਆ ਨਾ?
ਹਾਂਜੀ ਹਾਂਜੀ।
ਠੀਕ ਆ।
ਲਾ ਦੇ ਕੱਪੜਾ।
ਆ ਲਾ ਲਓ, ਲਾ ਲਓ ਉੱਪਰੋਂ।
ਚੱਲ ਲਾ ਲਾ, ਚੱਲ ਲੈ ਆ।
ਠੀਕ ਹੈ, ਰਾਜੀ ਬਾਜੀ ਪੂਰੀ ਝੋਟੀ ਨਾਲੇ।
ਬਹੁਤ ਸਾਂਭੀ ਸੰਦੀਪ ਜੀ, ਵੇਖੋ ਕਿਦਾਂ ਹੈ।
ਹਾਂ, ਹਾਂਜੀ ਹਾਂਜੀ।
ਪਿਓਰ ਨੀਲੀ ਵੇਖੋ।
ਥਣ, ਹਾਂ, ਥਣ ਕਿੱਡਾ ਜ਼ਿਆਦਾ ਲੱਗਾ।
ਹਾਂਜੀ ਹਾਂਜੀ, ਐ ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਧਿਆਨ ਨਾਲ, ਧਿਆਨ ਨਾਲ।
ਕੋਈ ਕੋਈ ਡਰਦੀ ਡਰਦੀ।
ਉਹਨੇ ਤੋਰਾਂ ਗੱਡੀ ਤੇ ਕੋਈ।
ਇਹ ਵਾਕੇ ਹਾਂ।
ਹਾਂਜੀ।
ਜਿਆਦੀ ਚੰਗੀ ਸੰਦੀਪ ਜੀ, ਵੇਖੋ ਹੈ।
ਐ ਉਹਦੇ ਨੇੜੇ ਹੋ ਕੇ ਵਿਖਾ ਦੇ ਅੱਗੇ ਪਿੱਛੇ ਚੰਗੀ ਦਿਖਾ ਦੇ, ਇੱਧਰ ਵਿਖਾ ਦੇ, ਇੱਧਰ ਵਿਖਾ।
ਵਿਖਾ ਦੇ, ਵਿਖਾ ਦੇ।
ਹਾਂਜੀ ਬਾਜੀ।
ਮੁੱਲ ਬੜਾ ਜਾਇਜ਼ ਇਹਦਾ ਸੰਦੀਪ ਜੀ, ਵੇਚਣ ਵਾਲਾ ਹੀ।
ਕੱਟੀ ਆ ਮਗਰ ਹਨਾ?
ਹਾਂਜੀ, ਆ ਕੱਟੀ ਇਹਦੇ ਮਗਰ ਕੱਟੀ ਹੈ ਤੇ ਮੁੱਲ ਜਾਇਜ਼ ਹੀ ਸੰਦੀਪ ਜੀ।
ਹਾਂਜੀ।
ਝੋਟੀ ਤੇ ਉਹਦਾ ਡੇਢ ਦੀ ਹੈ।
ਹਾਂ।
ਪਰ ਆਪਾਂ ਵੇਚਣੀ ਸਿਰਫ ਇੱਕ ਵੀਹ ਦੀ।
ਠੀਕ ਆ। ਇੱਕ ਵੀਹ ਦੀ।
ਠੀਕ ਹੈ ਜੀ।
ਚਲੋ।
ਦੋ ਹਜ਼ਾਰ ਵਿੱਚੋਂ ਛੋਟ।
ਚਲੋ।
ਵੇਚਣ ਵਾਲੀ।
ਇੱਕ ਲੱਖ ਅਠਾਰਾਂ ਹਜ਼ਾਰ।
ਇੱਕ ਲੱਖ ਅਠਾਰਾਂ ਹਜ਼ਾਰ ਦੀ।
ਚੱਲ ਦੇਣੀ।
ਆਹ ਮਾਲ ਆ ਜੀ ਸੰਦੀਪ ਜੀ।
ਲਓ ਜੀ, ਆਹੀ ਪਸ਼ੂ ਸੇਲ ਆ।
ਹਾਂਜੀ।
ਬਾਕੀ ਮੇਰੇ ਵੀਰ ਇੱਥੇ ਆ ਗਏ ਇੱਕ ਟਾਈਮ ਦੋ ਟਾਈਮ ਹਾਂ।
ਆਪਣੀ ਤਸੱਲੀ ਕਰਨ, ਜਿਹੜੀਆਂ ਦੱਸਿਆ ਜਿੰਨਾ ਉਹਨਾਂ ਉਹਨਾਂ ਨਿਕਲੂ ਚੋ ਕੇ ਭਾਵੇਂ ਦੋ ਡੰਗ ਤਿੰਨ ਡੰਗ ਚੋਣ, ਠੀਕ ਹੈ ਜੀ।
ਨਹੀਂ ਨਹੀਂ
ਗੱਗੜਭਾਣੇ ਮਿਲਦੇ ਆ ਰੋਡ ਤੋਂ।
ਛੋਟੇ ਛੋਟੇ ਭਾ ਗੱਗਾ।
ਭਈਆ ਲੰਘ ਜੀ ਤੇ ਅੱਗੋਂ ਨਹੀਂ ਕਿਤੇ ਮਿਲਦੇ, ਬਸ ਇਧਰੋਂ ਇੱਥੋਂ ਮਿਲਦੇ
ਆ ਸਾਰੇ ਉਹ ਵੀ ਪਿੱਛੇ ਬਣਾ ਕੇ ਜਾਂਦੇ, ਉਹ ਵੀ ਆਈ ਗਈ ਜਾਂਦੇ ਆ।
ਹਾਂ, ਇਹ ਇਹੋ ਏਰੀਆ ਕੇ ਮਹਿਤਾ ਆ ਜੋ ਘੁੰਮਿਆ ਲੱਗ ਲੱਗ ਵਿੱਚ ਕਾਏ ਸ਼ੈਲਟਰ ਚ।
ਕਿਲੋਮੀਟਰ ਜੀ ਇਹ ਭਾਅ ਵਾ।
ਬਾਕੀ ਇਹੋ ਮਾਲ ਆ ਸੰਦੀਪ ਜੀ।
ਡੇਢ ਹੀ ਆ ਸਾਰੇ।
ਸਾਰੇ ਪਾਸੇ ਹਾਂਜੀ, ਹਾਂ।
ਬਾਕੀ ਵੀਰ ਭਰਾ ਤਸੱਲੀ ਕਰਨ ਹਨਾ ਜੀ। ਹਾਂ, ਚਲੋ ਜਿਹੜਾ ਵੀ ਕੋਈ ਪਾਉਂਦਾ ਆਪਣੇ ਹਿਸਾਬ ਨਾਲ ਪਾਉਂਦਾ, ਪ੍ਰਮਾਤਮਾ ਤੰਦਰੁਸਤੀ ਬਖਸ਼ੇ।
ਬਸ ਜੀ, ਬਸ, ਬਿਲਕੁਲ।
ਹਰ ਇੱਕ ਦਾ ਕੰਮਕਾਰ ਇਦਾਂ ਹੀ ਚੱਲਣਾ ਚਾਹੀਦਾ।
ਬਿਲਕੁਲ, ਬਿਲਕੁਲ, ਬਿਲਕੁਲ।
ਹਾਂਜੀ। ਮਿਹਨਤ ਵਾ।
ਬਸ, ਬਸ,
ਹਾਂ, ਮਿਹਨਤ ਹਰ ਇੱਕ ਕਰਦਾ ਭਰਾ।
ਨਵੀਆਂ ਨਰੋਈਆਂ ਰਹਿਣ
ਹਾਂ, ਨਵਾਂ ਨਰੋਆ ਮਾਲ ਸਹੀ ਸਲਾਮਤ ਰਵੇ। ਚਲੋ।
ਬਿਲਕੁਲ, ਬਿਲਕੁਲ, ਬਿਲਕੁਲ।
ਬਾਕੀ ਸੰਦੀਪ ਜੀ, ਇੱਕ ਗੱਲ ਆ, ਦੁੱਧ ਕਿਲੋ ਦੋ ਕਿਲੋ ਦਾ ਘੱਟ ਕਿਲੋ ਖੰਡ ਦਾ ਕੋਈ ਗੱਲ ਨਹੀਂ ਆ।
ਨਾ, ਨਾ।
ਮਾਲ ਨਵਾਂ ਨਰੋਏ, ਮੌਸਮ ਜਿੱਦਾਂ ਦਾ ਝੱਟ ਪੱਟ ਢਿੱਲਾ ਹੁੰਦਾ, ਕੋਈ ਪਤਾ ਨਹੀਂ ਲੱਗਣ ਡਿਆ।
ਬਸ, ਬਸ। ਨਾ, ਨਾ। ਹਾਂਜੀ, ਹਾਂਜੀ, ਹਾਂਜੀ।
ਇਹੋ ਜਿਹਾ ਚਾਂਸ ਹੁਣ ਚੰਗਾ ਭਲਾ ਆਪਾਂ ਸ਼ਾਮਾਂ ਨੂੰ ਚੋ ਕੇ ਹਟਦੇ ਆ ਤੇ ਸਵੇਰ ਨੂੰ ਮਤਲਬ ਏਜੰਟੀ ਇਹੋ ਜਿਹਾ ਨਾ ਢਿੱਲ ਝੱਟ ਆਈ ਨਹੀਂ।
ਠੰਡ ਆ।
ਡੰਗਰਾਂ ਦਾ ਕੋਈ ਪਤਾ ਨਹੀਂ ਲੱਗਦਾ, ਡੰਗਰਾਂ ਦਾ ਬੰਦਿਆਂ ਵਾਲਾ ਹਿਸਾਬ ਹੀ ਆ ਕਿ ਸਰੀਰ ਜਿਹੜੇ ਜਿੱਦਾਂ ਉਹ ਕੁਛ ਡੰਗਰ ਖਾਂਦੇ ਉਹ ਆਪਣੇ ਕੀ ਕਰੂਗਾ ਬੰਦਾ ਹਨਾ, ਵੀ ਦਵਾਈਆਂ ਹੀ ਆ, ਦਵਾਈਆਂ ਹੀ ਚੱਲੀ ਜਾਣ ਡੀਆਂ।
ਹਾਂਜੀ, ਹਾਂਜੀ। ਬਿਲਕੁਲ। ਬਿਲਕੁਲ ਬਿਲਕੁਲ ਜੀ। ਬਿਲਕੁਲ ਜੀ। ਬਸ,
ਇਹੋ ਮਾਲ ਆ ਭਾਜੀ।
ਚਲੋ।
ਤੇ ਬਾਕੀ Sandeep dairy farm ਵੇਖਣ ਵਾਲੇ ਨੂੰ ਫਤਿਹ ਦੀ ਸਾਂਝ ਆ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।